ਅੱਜ ਛਿਹੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ Amritsar ਦੇ ਵਿੱਚ ਤੇ ਸਾਡੇ ਜਿਹੜੇ ਚੀਫ ਗੈਸਟ ਸੀਗੇ, ਉਹ ਸਾਡੇ ਮਿਨਿਸਟਰ ਤਰਨਪ੍ਰੀਤ ਸੋਹਨ ਸੀਗੇ ਔਰ ਅ, ਬੜਾ ਅੱਛਾ ਪ੍ਰੋਗਰਾਮ ਕੀਤਾ ਗਿਆ ਹੈ। ਪਹਿਲਾਂ ਮਾਰਚ ਪਾਸਟ ਹੋਈ ਹੈ, ਮਾਰਚ ਪਾਸਟ ਦੇ ਬਾਅਦ ਝਾ- ਅ, ਝਾਂਕੀਆਂ ਨਿਕਲੀਆਂ ਨੇ ਅਲੱਗ-ਅਲੱਗ ਔਰ ਹੁਣ ਅ, ਅੰਦਰ ਕੰਪੀਟੀਸ਼ਨ ਬੱਚੇ ਜਿਹੜੇ ਨੇ ਉਹ ਪਾਰਟਿਸਪੇਟ ਕਰ ਰਹੇ ਨੇ। ਤਾਂ ਇਹ ਸਾਡਾ ਇੱਕ ਪ੍ਰਤੀਕ ਹੈ ਸਾਡੀ ਜਿਹੜੀ ਆਜ਼ਾਦੀ ਹੈ ਉਹਦਾ, ਔਰ ਇਹ ਸਾਨੂੰ ਪ੍ਰੇਰਿਤ ਕਰਦਾ ਕਿ ਅਸੀਂ ਜਿਹੜੀ ਆਜ਼ਾਦੀ ਇੰਨੀ ਮੁਸ਼ਕਲ ਨਾਲ ਲਈ ਹੈ, ਜਿਸ ਤਰ੍ਹਾਂ ਸਾਡੇ ਪੁਰਵਜਾਂ ਨੇ ਕਿਹਾ ਕਿ अपनी आज़ादी को हम हरगिज़ मिटा सकते नहीं, सर कटा सकते हैं लेकिन सर झुका सकते नहीं। ਸੋ ਉਹ ਚੀਜ਼ ਨੂੰ ਵੇਂਹਦੇ ਹੋਏ ਸਾਨੂੰ ਸਭ ਨੂੰ ਚਾਹੀਦਾ ਹੈ, ਜਿੰਨੇ ਅਸੀਂ ਭਾਰਤ ਵਾਸੀ ਹਾਂ, ਕਿ ਅਸੀਂ ਕੋਈ ਇਹੋ ਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਸਾਡੀ ਆਜ਼ਾਦੀ ਨੂੰ ਖਤਰਾ ਹੋਵੇ। ਅਸੀਂ ਰਲ ਮਿਲ ਕੇ ਰਹੀਏ, ਪਿਆਰ ਬਣਾਈਏ, ਸਾਰੇ ਕੰਮ ਕਰੀਏ, ਸਾਰੇ ਮਿਹਨਤ ਕਰੀਏ ਔਰ ਇਹਦੇ ਨਾਲ ਹੀ ਸਾਡੀ ਜਿਹੜੀ ਆਜ਼ਾਦੀ ਹੈ ਕਾਇਮ ਰਹਿ ਸਕਦੀ ਹੈ। ਔਰ ਮੈਂ ਫਿਰ ਅਪੀਲ ਕਰਦਾ ਸਾਰੇ ਦੇਸ਼ ਵਾਸੀਆਂ ਨੂੰ ਕਿ ਪ੍ਰੇਮ ਪਿਆਰ ਅਸੀਂ ਬਣਾ ਕੇ ਰੱਖੀਏ।
ਅੱਜ ਦਿੱਲੀ 'ਚ ਵੀ ਝਾਕੀ ਸ਼ਾਮਲ ਹੋਈ ਹੈ ਪੰਜਾਬ ਦੀ ਜੀ, ਕੀ
ਹਾਂਜੀ, ਪਿਛਲੀ ਵਾਰ ਰਹਿ ਗਈ ਸੀਗੀ ਕਿਸੇ ਕਾਰਨ ਕਰਕੇ ਵੀ, ਸੋ ਅ, ਮਾੜੀ ਗੱਲ ਸੀਗੀ, ਐਤਕੀ ਹੋ ਗਈ ਹੈ, ਬਹੁਤ ਚੰਗੀ ਗੱਲ ਹੈ। ਮੈਂ ਸਰਾਹਨਾ ਕਰਦਾ ਇਸ ਗੱਲ ਦੀ ਸੈਂਟਰਲ ਗਵਰਨਮੈਂਟ ਦੀ ਵੀ ਔਰ ਪੰਜਾਬ ਗਵਰਨਮੈਂਟ ਦੀ ਵੀ ਕਿ ਇਹਨਾਂ ਰਲ ਮਿਲ ਕੇ, ਮੈਂ ਹਮੇਸ਼ਾ ਮਹਿਸੂਸ ਕਰਦਾ ਕਿ ਸਾਨੂੰ ਰਲ ਮਿਲ ਕੇ ਚੱਲਣਾ ਚਾਹੀਦਾ। ਸੋ ਇਹ ਜਿਹੜੀਆਂ ਹੋ ਜਾਂਦੀਆਂ ਵੀ ਸੈਂਟਰ ਇੰਝ ਕਰ ਰਹੀ ਹੈ, ਪੰਜਾਬ ਗਵਰਨਮੈਂਟ ਇੰਝ ਕਰ ਰਹੀ ਹੈ, ਉਹ ਅ, ਨੌਬਤ ਕਦੇ ਨਹੀਂ ਆਉਣੀ ਚਾਹੀਦੀ, ਨਾ ਸੈਂਟਰ ਵੱਲੋਂ ਨਾ ਪੰਜਾਬ ਗਵਰਨਮੈਂਟ ਵੱਲੋਂ ਆਉਣੀ ਚਾਹੀਦੀ ਕਦੇ ਨੌਬਤ ਹੋ
ਜੀ ਸਰ, ਛੋਟਾ ਜਿਹਾ ਸਵਾਲ ਹੋਇਆ ਕਿ ਕਿਸਾਨ ਜਿਹੜੇ ਨੇ ਮਾਰਚ ਪਾਸ ਕਰ ਰਹੇ ਨੇ, ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਮਾਲਸ ਦੇ ਬਾਹਰ ਵੀ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ, ਪਰ ਮੰਗਾਂ ਉਹਨਾਂ ਦੀਆਂ ਨਹੀਂ ਮੰਨੀਆਂ ਜਾ ਰਹੀਆਂ।
ਦੇਖੋ, ਇਸ ਤਰ੍ਹਾਂ ਜੇ ਕਿ ਕਾਰਪੋਰੇਟ ਘਰਾਣੇ ਜਿਹੜੇ ਕੰਟਰੋਲ ਕਰ ਰਹੇ ਨੇ ਔਰ ਇਹ ਸਿਰਫ ਹਿੰਦੁਸਤਾਨ ਨਹੀਂ, ਪੂਰੀ ਦੁਨੀਆ 'ਚ ਹੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਮਰੀਕਾ 'ਚ ਉਹਨਾਂ ਕੀਤਾ ਸੀਗਾ ਅੱਜ ਉੱਨੀ ਸੌ ਤੀਹ ਵੀਹ ਤੀਹ ਦੇ ਲਾਗੇ ਚਾਗੇ, ਔਰ ਤੁਸੀਂ ਉਹਨਾਂ ਦੀ ਕਹਾਣੀਆਂ ਪੜ੍ਹ ਕੇ ਵੇਖੋ ਤੇ ਉੱਜੜ ਗਏ ਸੀ ਲੋਕ, ਬੁਰੀ ਤਰ੍ਹਾਂ ਉੱਜੜ ਗਏ ਸੀਗੇ। ਲੋਕਾਂ ਕੋਲ ਜਿਨ੍ਹਾਂ ਕੋਲ ਵੱਡੀਆਂ ਵੱਡੀਆਂ ਬਹੁਤ ਬਹੁਤ ਜ਼ਮੀਨਾਂ ਸੀਗੀਆਂ, ਉਹ ਵੀ ਆਪਣੇ ਕਰਜ਼ੇ ਦੇਣ ਜੋਗੇ ਨਹੀਂ ਸੀ ਰਹੇ। ਬੈਂਕਾਂ ਨੇ ਉਹਨਾਂ ਦੀ ਜ਼ਮੀਨਾਂ ਉਹ ਕੁਰਕ ਕਰ ਲਈਆਂ ਸੀਗੀਆਂ। ਉਹ ਬਹੁਤ ਲੋਕ ਮੁੜ ਕੇ ਵੈਸਟ ਕੋਸਟ 'ਤੇ ਕੈਲੀਫੋਰਨੀਆ ਵੱਲ ਜ਼ਮੀਨਾਂ ਵਾਧੂ ਸੀ, ਉੱਧਰ ਮੂਵ ਕੀਤੇ, ਬਹੁਤ ਲੋਕ ਉਜੜੇ। ਮੈਂ ਉਹਨਾਂ ਦੀ ਕਹਾਣੀਆਂ ਪੜ੍ਹੀਆਂ ਤੇ ਦੁੱਖ ਹੁੰਦਾ, ਅਸੀਂ ਸੋਚ ਨਹੀਂ ਸਕਦੇ ਕਿ ਅਮਰੀਕਾ ਵਰਗੇ ਮੁਲਕ 'ਚ ਇਹ ਹਾਲ ਹੋਇਆ ਹੋਵੇਗਾ। ਹਿੰਦੁਸਤਾਨ 'ਚ ਇਹਦਾ ਕੀ ਅਸਰ ਪਏਗਾ, ਅਸੀਂ ਸੋਚ ਨਹੀਂ ਸਕਦੇ। ਸਾਡੀ ਸਰਕਾਰ ਦੀ, ਸੈਂਟਰ ਸਰਕਾਰ ਦੀ ਇੱਕੋ ਹੀ ਕੋਸ਼ਿਸ਼ ਹੈ ਕਿ ਅਸੀਂ ਪਿੰਡੋਂ ਚੁੱਕ ਕੇ ਲੋਕ ਜਿਹੜੇ ਨੇ ਉਹਨਾਂ ਨੂੰ ਸ਼ਹਿਰਾਂ ਵੱਲ ਲੈ ਜਾਈਏ। ਇਹ ਕੋਈ ਮਾੜੀ ਗੱਲ ਨਹੀਂ ਹੈ, ਕੋਈ ਵੀ ਚੀਜ਼ ਪ੍ਰੋਗਰੈਸ ਹੋਏ ਤਾਂ ਹੋਣੀ ਚਾਹੀਦੀ ਹੈ, ਲੇਕਿਨ ਉਹਦੇ ਲਈ ਪ੍ਰਬੰਧ ਕੀ ਹੈਗਾ? ਸਾਡੇ ਕੋਲ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਕੋਲ ਰਹਿਣ ਜੋਗੀ ਜਗ੍ਹਾ ਨਹੀਂ ਗੀ, ਸੜਕਾਂ ਨਹੀਂ ਗੀਆਂ, ਪਾਣੀ ਨਹੀਂ ਗਾ, ਉਹਨਾਂ ਵਾਸਤੇ ਟੋਇਲਟਸ ਨਹੀਂ ਗੇ, ਅਤੇ ਪਿੰਡਾਂ 'ਚੋਂ ਅਸੀਂ ਲਿਆ ਕੇ ਕੀ ਸਲਮਸ ਬਣਾਉਣੇ ਸ਼ਹਿਰਾਂ ਦੇ ਵਿੱਚ? ਇਸ ਕਰਕੇ ਮੇਰੀ ਤਾਂ ਇਹੀ ਰਾਏ ਆ ਕਿ ਸਾਨੂੰ ਜਿਹੜੀ ਉਹ ਗਾਂਧੀਅਨ ਪਾਲਿਸੀ ਸੀਗੀ ਕਿ ਸਾਨੂੰ ਪਿੰਡਾਂ ਨੂੰ ਹੀ ਚੰਗਾ ਕਰਨਾ ਚਾਹੀਦਾ ਹੈ। ਸਾਨੂੰ ਜਿਹੜੀਆਂ ਸ਼ਹਿਰ ਦੇ ਪੈਰੀਫਰੀ ਤੇ ਸੜਕਾਂ ਹੋਣ, ਉਹ ਚੰਗੀਆਂ ਬਣਾਉਣੀ ਚਾਹੀਦੀਆਂ ਨੇ। ਸਾਨੂੰ ਸ਼ਹਿਰ ਦੇ ਪੈਰੀਫਰੀ ਤੇ ਹਸਪਤਾਲ ਖੜ੍ਹਨੇ ਚਾਹੀਦੇ ਆ, ਉੱਥੇ ਸਾਨੂੰ ਕਾਰੋਬਾਰ ਖੜ੍ਹਨੇ ਚਾਹੀਦੇ ਤਾਂ ਕਿ ਲੋਕੀ ਸ਼ਹਿਰ ਦੇ ਅੰਦਰ ਵੜਨ ਹੀ ਨਾ, ਸ਼ਹਿਰ ਬਾਹਰ ਸ਼ਹਿਰੋਂ ਬਾਹਰ ਬਾਹਰ ਰਹਿਣ, ਔਰ ਤਾਂ ਹੀ ਇਹ ਸਾਡੇ ਜਿਹੜੇ ਦੇਸ਼ ਦੇ ਲੋਕ ਨੇ, ਅਸੀਂ ਖੁਸ਼ ਰਹਿ ਸਕਦੇ ਹਾਂ।
ਸਰ, Amritsar ਦਾ ਮੇਅਰ ਕਿਹਨੂੰ ਵੇਖਣਾ ਚਾਹੀਦਾ ਹੈ ਕਿ ਕੱਲ ਸਰ?
ਮੈਂ ਤੇ ਇਹ ਅ, ਪਰਮਾਤਮਾ ਨੂੰ ਕਹਾਂ ਕਿ ਕੋਈ ਚੰਗਾ ਬੰਦਾ ਸਾਡੇ ਅੱਗੇ ਆਵੇ, ਇਮਾਨਦਾਰ ਆਦਮੀ ਆਵੇ ਔਰ ਜਿਹੜਾ ਸਿਰਫ ਧੜੇਬਾਜ਼ੀਆਂ ਨਾ ਵੰਡਿਆ ਹੋਵੇ, ਸਾਰਿਆਂ ਨੂੰ ਬਰਾਬਰ ਲੈ ਕੇ ਚੱਲੇ, ਨਾਲ ਲੈ ਕੇ ਚੱਲੇ ਔਰ Amritsar ਦਾ ਵਿਕਾਸ ਕਰੇ।